ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ, ਸਪੋਕਸਮੈਨ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ, ਐਸਸੀਬੀਸੀ ਮਹਾਪੰਚਾਇਤ ਵੱਲੋਂ ਪੰਜਾਬ ਵਿੱਚ ਜਿੰਨੀਆਂ ਵੀ ਅਨੁਸੂਚਿਤ ਜਾਤੀ ਦੀਆਂ ਜਥੇਬੰਦੀਆਂ ਸੰਘਰਸ਼ੀਲ ਹਨ, ਉਹਨਾਂ ਨੂੰ ਅਪੀਲ ਕਰਦਾ ਕਿ ਅੱਜ ਲੋੜ ਹੈ ਜਾਅਲੀ ਸਰਟੀਫਿਕੇਟਾਂ ਧਾਰਕਾਂ ਨੂੰ ਸਜ਼ਾ ਦਿਵਾਉਣ ਦੀ, ਉਹਨਾਂ ਵਿਰੁੱਧ ਸੰਘਰਸ਼ ਕਰਨ ਦੀ। ਅੱਜ ਲੋੜ ਹੈ ਸਾਡੇ ਬੱਚਿਆਂ ਨੂੰ ਜੋ ਹਾਇਰ ਐਜੂਕੇਸ਼ਨ ਵਿੱਚੋਂ ਵਾਂਝੇ ਕੀਤਾ ਜਾ ਰਿਹਾ, ਸਕੂਲਾਂ ਕਾਲਜਾਂ ਨੂੰ, ਯੂਨੀਵਰਸਿਟੀਆਂ ਨੂੰ ਨਿੱਜੀਕਰਨ ਦੇ ਰਾਹ ਤੋਰਿਆ ਜਾ ਰਿਹਾ, ਪ੍ਰਾਈਵੇਟ ਹੱਥਾਂ ਵਿੱਚ ਦਿੱਤਾ ਜਾ ਰਿਹਾ, ਕਿਉਂਕਿ ਸਰਕਾਰੀ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਪ੍ਰੋਫੈਸਰਾਂ ਦੀ, ਪ੍ਰਿੰਸੀਪਲਾਂ ਦੀ ਭਰਤੀ ਨਹੀਂ ਕੀਤੀ ਗਈ। ਸੋ ਜਿੱਥੇ ਸਾਡੇ ਬੱਚੇ ਹਾਇਰ ਐਜੂਕੇਸ਼ਨ ਤੋਂ ਵਾਂਝੇ ਹੋ ਰਹੇ ਹੈ, ਲੋੜ ਹੈ ਸਾਨੂੰ ਅੱਜ ਸਾਰੇ ਪੰਜਾਬ 'ਚ ਹੀ ਨਹੀਂ, ਭਾਰਤ ਵਿੱਚ ਭਾਰਤ ਸਰਕਾਰ ਨੂੰ ਜਾਤ ਆਧਾਰਿਤ ਜਨਗਣਨਾ ਕਰਾਉਣ ਦੀ। ਸੋ ਅਜਿਹੇ ਅਥੈਂਟਿਕ ਮੁੱਦਿਆਂ ਤੇ ਸੰਘਰਸ਼ ਕਰਨ ਲਈ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਮਾਣਯੋਗ ਸੁਪਰੀਮ ਕੋਰਟ ਵੱਲੋਂ ਜੋ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਲਈ ਪੰਜਾਬ ਦੇ ਵਿੱਚ 12.5% ਰਾਖਵਾਂ ਕਰਨ ਲਈ ਕੁਝ ਰਾਹਤ ਦਿੱਤੀ ਗਈ ਹੈ, ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਰਾਹਤ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਪੰਜਾਬ 'ਚ, ਇਹ ਕੋਈ ਨਵੀਂ ਪਾਲਿਸੀ ਨਹੀਂ ਹੈ। ਸੋ ਸਾਨੂੰ ਇਸ ਗੱਲ ਤੇ ਜੋ ਕੁਝ ਸਾਡੀਆਂ ਐਸਸੀ ਜਥੇਬੰਦੀਆਂ ਵੱਲੋਂ 21 ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ, ਮੈਂ ਉਹਨਾਂ ਨੂੰ ਵਾਰ-ਵਾਰ ਅਪੀਲ ਕਰਦਾ ਕਿ ਸ਼ਾਂਤੀ ਦਾ ਮਾਹੌਲ ਬਣਾਈ ਰੱਖੋ। ਅਸੀਂ ਤਾਂ ਪਹਿਲਾਂ ਹੀ ਬਹੁਤ ਜਾਤਾਂ ਪਾਤਾਂ ਵਿੱਚ ਵੰਡੇ ਹੋਏ ਹਾਂ ਔਰ ਇਹ ਜਿਹੜੇ ਕੈਂਡੀਡੇਟ M&B ਦੇ ਪਹਿਲਾਂ ਵੀ ਕਿਸੇ ਪੋਸਟਾਂ ਤੇ ਘਟ ਜਾਂਦੇ ਸੀ ਤਾਂ ਉਹ ਦੂਜੀਆਂ ਕਾਸਟਾਂ ਦੇ ਵਿੱਚੋਂ ਭਰੇ ਜਾਂਦੇ ਸੀ। ਇਹ ਪਾਲਿਸੀਆਂ ਅੱਜ ਵੀ ਲਾਗੂ ਆ ਤੇ ਪਹਿਲਾਂ ਵੀ ਲਾਗੂ ਸੀ। ਸੋ ਅਜਿਹੇ ਵਖਰੇਵਿਆਂ ਤੋਂ ਬਚਣ ਲਈ, ਜਾਤ ਪਾਤ ਦੇ ਪਾੜੇ ਤੋਂ ਬਚਣ ਲਈ ਸਾਨੂੰ ਇਕੱਤਰ ਹੋਣ ਦੀ ਲੋੜ ਹੈ, ਸ਼ਾਂਤੀ ਦਾ ਮਾਹੌਲ ਪੰਜਾਬ ਦੇ ਵਿੱਚ ਬਣਾਈ ਰੱਖਣ ਦੀ ਲੋੜ ਹੈ। ਅੱਜ ਲੋੜ ਹੈ ਸਾਡੇ ਬੱਚਿਆਂ ਦੇ ਚੰਗੇਰੇ ਭਵਿੱਖ ਨੂੰ ਬਚਾਉਣ ਵਾਸਤੇ ਸੰਘਰਸ਼ ਕਰਨ ਦੀ। ਜੈ ਭੀਮ।